ਜੀ, ਨਵੇਂ ਵਲੌਗ ਤੁਹਾਡਾ ਸਵਾਗਤ ਆ। ਤੇ ਸਾਡਾ ਕੱਲ ਤੁਸੀਂ ਵੀਡੀਓ 'ਚ ਦੇਖਿਆ ਕਿ ਲੈਂਟਰ ਪੈਣ ਦੀ ਤਿਆਰੀ ਹੋ ਰਹੀ ਸੀ ਤੇ ਲੈਂਟਰ ਹੋ ਗਿਆ ਜੀ ਸ਼ੁਰੂ। ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਕੰਮ ਚੱਲ ਪਿਆ ਜੋੜਾਂ ਤੇ। ਤੇ ਗਰਮੀ ਵੀ ਪੂਰੀ ਫੁੱਲ ਅੱਜ। ਅੱਜ ਹਵਾ ਵੀ ਨਹੀਂ ਚੱਲਦੀ ਪਈ, ਹਵਾ ਵੀ ਨਹੀਂ ਚੱਲਦੀ।
ਕੰਮ ਸ਼ੁਰੂ ਹੋ ਗਿਆ ਮੈਂ ਕਿਹਾ। ਇੱਕ ਵਾਰ ਚ ਹੀ ਆਵਾਜ਼ ਆਈ ਹੈ ਨਾ ਵੀ ਲੋ ਕੰਮ ਚੱਲ ਪਿਆ।
ਹੋਰ ਕੰਮ ਚੱਲ ਪਿਆ, ਤਿਆਰ ਹੋ ਜਾਓ, ਚਾਹ ਤੇ ਚਾਹ ਦੇ, ਚਾਹ ਲੈ ਚਾਹ।
ਲਓ ਵੀ, ਕੰਮ ਹੋ ਗਿਆ ਸ਼ੁਰੂ। ਲਓ ਜੀ, ਜਿਵੇਂ ਤੁਸੀਂ ਦੇਖ ਰਹੇ ਹੋ, ਮਸ਼ੀਨ ਹੋ ਗਈ ਹੈ ਸਟਾਰਟ ਤੇ ਆ ਹੁਣੀ ਬਸ ਇਹ 'ਚ ਮਸਾਲਾ ਮਿਕਸਚਰ ਪੈਣਾ ਸਟਾਰਟ ਹੋ ਜਾਊਗਾ ਜਿੰਨਾ ਵੀ ਹੈਗਾ ਸੀਮੈਂਟ ਬਜਰੀ, ਤੇ ਉਧਰ ਸਾਰੀ ਤਿਆਰੀ ਚੱਲਦੀ ਪਈ ਹੈ।
ਬਾਅਦ ਬਾਅਦ ਤਿਆਰੀ ਆ ਰਹੀ ਹੈ।
ਓ ਖਿੱਚ ਦੋ ਕੰਮ, ਖਿੱਚ ਦੋ ਹੁਣ। ਲਓ ਬਈ, ਕੰਮ ਸ਼ੁਰੂ ਹੋਣ ਲੱਗਿਆ ਸੀਗਾ ਤੇ ਇੰਨੇ ਦੀ ਜਿਹੜੀ ਇਹਦੀ ਮਸ਼ੀਨ ਦੀ ਬੈਲਟ ਹੈ ਉਹ ਟੁੱਟ ਗਈ, ਹੁਣ ਉਹ ਸੈੱਟ ਕਰਨ ਲੱਗੇ ਹੋਏ ਨੇ। ਤੇ ਇਹੋ ਜਿਹੇ ਕੰਮ ਵੀ ਹੋ ਜਾਂਦੇ ਹੁੰਦੇ ਨੇ, ਕਿਉਂ ਕੁਲਵੰਤ ਸਿੰਘ?
ਹਾਂਜੀ,
ਇਹੋ ਜਿਹੇ ਕੰਮ ਵੀ ਹੋ ਹੀ ਜਾਂਦੇ ਹੁੰਦੇ ਨੇ ਨਾ।
ਇਹ ਆਪਣੇ ਨਾਲ ਹੁੰਦਾ ਹੈ ਵਾਰੀ। ਇੱਕ ਤਾਂ ਆਪਣੇ ਜਦੋਂ ਆਪਾਂ ਲੈਂਟਰ ਪਾ ਲਈ ਉਦੋਂ ਮੀਂਹ ਪੈਣ ਲੱਗ ਜਾਂਦਾ ਨਾ, ਤੇ ਇੱਕ ਜਦੋਂ ਆਪਾਂ ਕੋਈ ਕੰਮ ਕਰਨ ਲੱਗੇ, ਜਦੋਂ ਪਿਛਲੀ ਵਾਰ ਆਪਾਂ ਲੈਂਟਰ ਪਾਉਣ ਲੱਗੇ ਸੀ, ਪਤਾ ਨਹੀਂ ਮਸ਼ੀਨ ਨੂੰ ਕੀ ਹੋ ਗਿਆ ਪਤਾ ਨਹੀਂ, ਹਨਾ।
ਕੋਈ ਨਾ ਕੋਈ। ਹਾਂ ਹਾਂ ਹਾਂ
ਇਹੀ ਜਿਹੜੀ ਲੈਂਦੀ ਹੈ ਲੈਂਟਰ ਵਾਲੀ ਮਸ਼ੀਨ, ਪਤਾ ਨਹੀਂ ਕੀ ਟੁੱਟ ਗਿਆ ਉਹਦਾ ਕੀ ਨਹੀਂ।
ਹਾਂ ਹਾਂ।
ਹੁਣ ਅੱਜ ਫੇਰ ਕੋਈ ਨਾ ਕੋਈ।
ਪਹਿਲਾਂ ਅਸੀਂ ਕਈ ਵਾਰ ਜਦੋਂ ਪਵਾਏ ਨੇ, ਹਮੇਸ਼ਾ ਸ਼ਾਮ ਜੀ ਨੂੰ ਪਾਉਂਦੇ। ਮੈਂ ਤਾਂ ਇਹ ਕਹੂੰਗਾ ਵੀ ਲੈਂਟਰ ਜਦੋਂ ਪਾਉਣਾ ਤਾਂ ਸਵੇਰੇ ਸ਼ੁਰੂ ਕਰੋ, ਕਿਉਂਕਿ ਆਪਣੇ ਕੋਲ ਸਾਰਾ ਦਿਨ ਹੁੰਦਾ। ਕਈ ਵਾਰ ਸ਼ਾਮ ਹੁੰਦੇ ਹਨੇਰੇ ਪਏ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਹੋ ਜਿਹਾ ਲੈਂਟਰ ਪੈ ਗਿਆ, ਕਿਹੋ ਜਿਹਾ ਨਹੀਂ ਪਿਆ, ਕਿਉਂ ਵੀ?
ਸਹੀ ਗੱਲ ਆ।
ਤੇ ਦਿਨੇ ਸ਼ੁਰੂ ਕਰਨਾ ਚਾਹੀਦਾ। ਤੇ ਬਾਕੀ ਜੀ
ਤੇ ਹੁਣ 2-4 ਘੰਟੇ ਸੁੱਕ ਜੂਗਾ ਉਦੋਂ ਨੂੰ, ਚਲ ਮੀਂਹ ਪੈ ਜਾਊ, ਕੋਈ ਚੱਕਰ ਨਹੀਂ ਹੈਗਾ।
ਹਾਂ ਹਾਂ, ਜਿੰਨੀ ਵਾਰ ਅਸੀਂ ਲੈਂਟਰ ਪਾਏ ਨੇ, ਉਰੇ ਵੀ ਪਵਾਏ ਨੇ, ਉੱਧਰ ਵੀ ਪਵਾਇਆ, ਰਾਤ ਨੂੰ ਮੀਂਹ ਪਈ ਪਈ ਜਾਂਦਾ ਹੈ ਨਾ। ਔਰ ਲੈਂਟਰ ਵੀ ਸ਼ਾਮ ਨੂੰ ਸ਼ੁਰੂ ਕਰਦੇ ਆ ਪਾਉਣ ਤੋਂ ਬਸ ਥੋੜ੍ਹੇ 2-4 ਘੰਟੇ ਬਾਅਦ ਮੀਂਹ ਪਏ ਹੋਏ ਨੇ ਸਾਨੂੰ ਤਾਂ। ਤਾਂ ਹੀ ਅਸੀਂ ਇਸ ਵਾਰ ਕਿਹਾ ਵੀ ਕੱਲ੍ਹ ਵੀ ਪਾ ਸਕਦੇ ਸੀਗੇ। ਕੱਲ੍ਹ ਇਹਨਾਂ ਨੇ ਕਹਿਤਾ ਸੀ 4 ਵਜੇ ਕਿ ਲੈਣ ਪਾ ਦਈਏ ਹੁਣ, ਮਗਰ ਹਨੇਰੇ ਪਏ ਨਹੀਂ ਪਾਉਣਾ, ਆਪਾਂ ਪਾਵਾਂਗੇ ਦਿਨੇ ਦਿਨੇ, ਬਿਲਕੁਲ ਸਵੇਰੇ ਸਵੇਰੇ ਸਟਾਰਟ ਕਰਾਂਗੇ।
ਮੁੰਡੇ ਮੈਂ ਖੁਸ਼ ਹੋ ਰਿਹਾ ਪੂਰਾ ਦੇਖ ਕੇ।
ਇਹ ਲਓ ਬਈ, ਕਰਨ ਲੱਗੇ ਨੇ ਸਟਾਰਟ। ਇਹ ਲਓ ਲਓ, ਮਿੰਟ, 2 ਮਿੰਟ। ਸਿਸਟਮ ਕਰਦੇ ਹੋਏ।
ਤਾਂ ਲੈਂਟਰ ਪੈ ਰਿਹਾ ਤਾਂ ਬਦਾਨਾ ਖਾਣਾ ਸੀ, ਤੁਸੀਂ ਅੰਬ ਖਾਣ ਲੱਗੇ ਪਏ ਹੈਂ। ਰੋਟੀ ਨਹੀਂ, ਕੁਛ ਨਹੀਂ, ਉੱਠਦਿਆਂ ਸਾਰ ਅੰਬ। ਬੱਲੇ ਬੱਲੇ।
ਇੱਧਰ ਮੂੰਹ ਦੇਖੋ ਮੇਰਾ।
ਚੜਾਈ ਫਤਿਹ, ਮੂੰਹ ਦਿਖਾਓ, ਨੀਤ ਦਾ ਮੂੰਹ ਦੇਖੋ। ਇੱਧਰ ਦੇਖੋ ਜੀ, ਮੈਂਗੋ ਮੈਂਗੋ ਮੈਂਗੋ। ਲਓ ਜੀ, ਅਵਤਾਰ ਵਿਚਾਰੇ ਚੱਲੇ ਡਿਊਟੀ। ਅਵਤਾਰ ਦੀ ਡਿਊਟੀ ਅੱਜ 1 ਵਜੇ ਹੀ ਕਿ ਮੈਂ ਲੈਂਟਰ ਤੇ ਆਉਣਾ ਤੇ
ਲਓ ਜੀ, ਲੈਂਟਰ ਪੈ ਰਿਹਾ। ਮੈਂ ਇੱਕ ਇੱਕ ਘੰਟਾ ਪਹਿਲਾਂ ਲੱਗੇ ਹੁੰਦੇ ਤਾਂ ਮੈਂ ਲੈਂਟਰ ਪੈਂਦਾ ਸਾਰਾ ਦੇਖ ਹੀ ਜਾਂਦਾ।
ਨਹੀਂ ਪੈਂਦਾ ਤੇ ਵੇਖ ਹੀ ਲਿਆ ਤੁਸੀਂ।
ਪੈਂਦਾ ਤਾਂ ਵੇਖ ਹੀ ਲਿਆ, ਕੰਪਲੀਟ ਹੁੰਦਾ।
ਹਾਂ, ਚਲੋ ਕੋਈ ਨਾ, ਸ਼ਾਮ ਨੂੰ ਕੰਪਲੀਟ ਹੋਵੇ ਦੇਖ ਲਿਓ।
ਚਲੋ ਕੋਈ ਗੱਲ ਨਹੀਂ, ਮੈਂ ਸ਼ਾਮ ਨੂੰ ਮਿਲੂੰਗਾ।
ਹਾਂ।
ਤੇ ਮੇਰੇ ਵੱਲੋਂ ਵੈਸੇ ਉਹਨਾਂ ਨੂੰ ਵਧਾਈ ਦਿੱਤੀ ਐਡਵਾਂਸ 'ਚ, ਉਹਨਾਂ ਨੂੰ ਵਧਾਈ ਹੈ।
ਹਾਂ, ਤੇ ਸਾਡੀ ਫੈਮਿਲੀ ਨੂੰ ਵੀ, ਸਾਡੀ ਨੂੰ ਸਾਰੀ ਨੂੰ, ਸਾਡੀ ਫੈਮਿਲੀ ਨੂੰ ਵੀ ਵਧਾਈਆਂ ਲੈਂਟਰ ਦੀਆਂ। ਬਾਏ। ਲੈਂਟਰ ਪੈ ਗਿਆ, ਤੁਸੀਂ ਕਰਨ ਆਈਆਂ।
ਕੋਈ ਤਾਂ ਸਾਡੀ ਹੋਣਾ ਹੀ ਸੀ।
ਲੇਬਰ ਤਾਂ ਹੋਣਾ ਹੀ ਅਸਲੀ। ਲੈਂਟਰ ਤਾਂ ਪੈ ਗਿਆ।
ਵਧਾਈਆਂ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈ।
ਰੱਬ ਤੁਹਾਨੂੰ ਵੀ ਵਧਾਵੇ।
ਬਹੁਤ ਬਹੁਤ ਮੁਬਾਰਕਬਾਦ।
ਹਾਂਜੀ, ਕਿਵੇਂ ਦੀ ਫੀਲ?
ਦਮੂ ਤੇ ਬਹੁਤ ਬਹੁਤ ਮੁਬਾਰਕਬਾਦ ਸਾਰਿਆਂ ਨੂੰ।
ਹਾਂ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਲੈਂਟਰ ਪੈ ਚੁੱਕਿਆ, ਸਮੋਸੇ ਮਿੱਠੇ ਆ ਚੁੱਕੇ ਨੇ। ਤੁਸੀਂ ਆਓ। ਓਏ ਹੋਏ, ਆ ਜਾਓ ਪਹਿਲਾਂ, ਪਹਿਲਾਂ ਹੱਥ ਤਾਂ ਧੋ ਲਓ। ਉਹ ਮਿਸਤਰੀਆਂ ਨੇ ਖਾਣੇ ਨੇ।
ਨਹੀਂ, ਤੁਸੀਂ ਵੀ ਖਾ ਲਓ, ਹੱਥ ਬਹੁਤ ਕੁਝ ਪਿਆ ਵਾ, ਖਾ ਲਓ। ਬੰਦਾਨਾ।
ਬਡਾਨਾ ਨਹੀਂ ਹੈਗਾ, ਬਦਾਨਾ।
ਬਨਾਨਾ ਨਹੀਂ ਹੈਗਾ।
ਲਓ ਜੀ, ਮਿੱਠੇ ਸਮੋਸੇ ਆਪਣੇ ਜਾ ਰਹੇ ਨੇ। ਐਵੇਂ ਹੀ ਦੇ ਦੇਣੇ ਨੇ ਤੇ ਬਦਾਨਾ ਨਹੀਂ ਦੇਣਾ?
ਆਈ ਦੇ ਆ ਜਾਓ ਬਾਈ, ਆ ਜਾਓ, ਆ ਜਾਓ।
ਬਡਾਨਾ ਨਹੀਂ ਦੇਣਾ? ਬਡਾਨਾ ਕਿੱਥੇ ਬਣਾਉਣਾ?
ਇੱਥੇ ਬੈਠਣ ਆ ਆ ਆ ਕੁਰਸੀਆਂ ਮਿਲੀਆਂ ਕਰ
ਇੱਥੇ। ਮੰਮੀ ਤੂੰ ਉੱਠ ਜਾ, ਹਾਂ, ਤੂੰ ਵਿੱਚ ਬੜੇ ਬੈਠੀ ਐ।
ਉਹ ਤਾਂ ਟੁੱਟਿਆ ਹੈ।
ਉੱਠ ਜਾ ਤੁਸੀਂ ਇੱਥੋਂ। ਕਿੱਥੇ ਉਹਨਾਂ ਵਿਚਾਰਿਆਂ ਨੇ ਬਹਿਣਾ ਸਾਰਿਆਂ ਨੇ। ਚਾਹ ਹੁਣ ਮਿੱਠੇ ਸਮੋਸੇ, ਮਿੱਠਾ ਬਦਾਨਾ, ਚਾਹ 'ਚ ਮਿੱਠੇ ਨੂੰ ਕੀ ਕਰਨਾ, ਛੱਡ ਪਰੇ।
ਲੈਣੀ ਉਧਰ ਕੀ ਪਿਆ ਸੀ।
ਹੋਰ ਇੰਨੇ ਮਿੱਠੇ ਸਮੋਸੇ, ਇੰਨਾ ਮਿੱਠਾ ਬਦਾਨਾ, ਉੱਤੋਂ ਚਾਹ 'ਚ ਵੀ ਮਿੱਠਾ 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 ਕੰਮ ਹੋ ਜਾਣਾ।
ਉਹਨਾਂ ਨੇ ਮਿੱਠੇ ਸਮੋਸੇ ਮੰਗਾਏ।
ਵਿਚਾਰੇ ਭੱਜ ਕੇ ਆਏ 1:30 ਵਜੇ ਕਿ ਲੈਂਟਰ ਪੈਣਾ, ਲੈਂਟਰ ਤਾਂ ਪੈ ਚੁੱਕਿਆ।
ਮਿੱਠਾ ਹੈ ਤੇ ਘੱਟ ਹੀ ਏ।
ਫਿਰ ਮਿੱਠੇ ਸਮੋਸੇ ਵੀ ਨੇ ਨਾਲ।
ਚੱਲਣ ਦੀ ਏ।
ਮੰਮਾ ਫੜਿਆ ਕਿਉਂ ਨਹੀਂ ਫਿਰ?
ਫਤਿਹ ਨੂੰ ਫੜਾ ਦੇ।
ਤੇ ਗਲਾਸ ਕਿੱਥੇ ਨੇ? ਗਲਾਸ ਸਾਰੇ ਬਾਹਰ ਹੀ ਨੇ।
ਫਤਿਹ ਮੈਂ ਦੇਖਿਆ, ਫਤਿਹ ਕਈ ਵਾਰ ਨਾ ਕੁਝ ਟਾਈਮ ਨਰਵਸ ਜਿਹਾ ਹੋ ਜਾਂਦਾ ਨਾ।
ਅੱਜ ਚੁੱਪ ਜਿਹਾ।
ਸਾਡੇ ਸਾਰੇ ਟੱਬਰਾਂ ਦਾ ਹੀ ਟੋਲੇ ਦਾ ਹਾਲ ਏ।
ਅੱਜ ਚੁੱਪ ਜਿਹਾ।
ਆਪਾਂ ਉਹ ਚੱਲ
ਕੀ ਕਹਿਣ ਲੱਗੀ ਹਾਂ?
ਉਹ ਕਰਨੀ ਸੀ ਗੱਲ।
ਆਹ ਗਲਾਸ ਤਾਂ ਮਣੇ ਇੱਕ ਵੀ ਨਹੀਂ ਇੱਥੇ ਆ।
ਲੈ ਗਿਆ ਕੁੰਡ ਸਾਰੇ ਉਧਰ ਹੀ
ਅੱਛਾ, ਫਿਰ ਜੱਗ, ਦੋ ਜੱਗ ਭਰਨੇ ਹਨ ਚਾਹ ਦੇ।
ਆ। ਇੱਕ ਬਣੂਗਾ ਪਾ ਕੇ ਆ ਜਾ, ਫਿਰ ਹੋਰ ਲੈ ਜਾ।
ਹਾਂਜੀ ਫਤਿਹ, ਅੱਜ ਗਗਨ ਇਹ ਚੁੱਪ ਚੁੱਪ ਅੰਦਰੋਂ ਹੀ ਨਹੀਂ ਨਿਕਲ ਰਿਹਾ ਸਵੇਰ ਦਾ, ਪਤਾ ਨਹੀਂ ਕੀ ਗੱਲ ਹੈ। ਹਾਂ, ਮੈਨੂੰ ਨਾਲ ਆ ਕੇ ਪੈ ਗਿਆ, ਕਹਿੰਦਾ ਦੱਸੋ ਘਰ ਕਿੱਥੇ ਬਣਾਉਣਾ ਹੈ, ਨੀਤ ਦੇ ਕਮਰੇ ਤੁਸੀਂ ਦਰਵਾਜ਼ਾ ਰੱਖੋਗੇ, ਮੇਰੇ 'ਚ ਕਿਉਂ ਨਹੀਂ ਰੱਖਣਾ?
ਤੇਰਾ ਹੀ ਉਹ ਕਮਰੇ, ਤੇਰਾ ਹੀ ਘਰ।
ਮੈਂ ਕਿਹਾ ਪੁੱਤ ਤੂੰ ਤੇਰਾ ਹੀ ਹੈ।
ਸਾਰਾ ਤੇਰਾ ਹੀ ਹੈ।
ਮੈਂ ਕਿਹਾ
ਆ ਨਹੀਂ ਦੇ ਲਾਂਗੇ ਵੱਡਾ।
ਪੁੱਤ ਇਹ ਨਾ ਹਜੇ, ਇਹ ਨਾ ਪਹਿਲਾਂ ਗੁਰਦੁਆਰੇ ਵਾਲਾ ਡੱਬਾ ਇਹ ਇੱਕ ਰਹਿਣ ਦੇ, ਇੱਕ ਗੁਰਦੁਆਰਾ ਸਾਹਿਬ ਵਾਸਤੇ ਹੈ।
ਆ ਇਹਦੇ ਸਭ ਚੱਕ ਦੇ ਨੇ।
ਚਰਨੇ ਉਰੀ ਆਉਣਗੇ।
ਚਰਨੇ ਹੁਣੀ ਆਉਣਗੇ ਗੱਪੀ ਹੁਣੀ।
ਕੌਣ ਆਉਣਗੇ?
ਹੁਣ ਅਸੀਂ ਤਾਂ ਜਿਹੜੀ ਆਡੀਅੰਸ ਸਾਨੂੰ ਦੇਖਦੀ ਤਾਂ ਦਿਖਾਉਣੀ ਨੇ ਵੀ ਕਿਹੜੀ ਟੀਮ ਆਈ ਹੁਣ।
ਕਿਹੜੇ ਆ?
ਚਰਨੇ ਗੱਪੀ ਹੁਣੀ ਬਾਈ।
ਲਓ, ਇਹ ਸਾਡੀ ਪਹਿਲੀ ਟੀਮ ਸੀ ਭਾਈ, ਤੇ ਹੁਣ ਜਿਹੜਾ ਦੂਜਾ ਆਪਣਾ ਘਰ ਸ਼ੁਰੂ ਹੋਣਾ, ਉਹ ਚ ਨਵੀਂ ਟੀਮ ਆਏਗੀ, ਉਹ ਵੀ ਤੁਹਾਨੂੰ ਜਲਦੀ ਅਸੀਂ ਮਿਲਾਵਾਂਗੇ।
ਇਹ ਅੱਜ ਚੱਲੀ ਏ। ਹਾਂ, ਕਹਿੰਦੇ ਉਹ ਚ ਕੁਝ ਪਰਸਨ ਕਹਿੰਦੇ ਸਾਡੀ ਵੀਡੀਓ ਨਾ ਬਣਾਇਓ।
ਅੱਛਾ ਹਾਂ, ਅਸੀਂ ਤੇ ਕੈਮਰਾ 24 ਘੰਟੇ ਚੱਕਿਆ ਹੀ ਰੱਖਣਾ, ਮੂੰਹ ਤਾਂ ਇਹ ਸਾਡੀ ਜੌਬ ਹੈ।
ਮੈਂ ਸੋਨੀ ਨੂੰ ਕਹਿਣਾ ਸਾਡੇ ਘਰੇ ਬੰਦੇ ਹੀ ਨੇ ਉਹ ਭੇਜੀ ਜਿਹੜੇ ਵੀਡੀਓ ਚ ਬਣਾਉਣਾ ਚਾਹੁੰਦੇ ਨੇ। ਇਹ ਸਾਡਾ ਕੰਮ ਏ ਜਿਵੇਂ ਦੇਖੀ ਹੈ। ਹਾਂ,
ਲੈ ਉਹਨੂੰ ਦੱਸ ਰਿਹਾ, ਉਹਨੂੰ ਪਤਾ ਹੈ, ਸਾਰਾ ਕੁਝ ਪਤਾ ਇਹਨੂੰ, ਹਨਾ, ਸਾਰੀ ਨੌਲੇਜ ਹੈ ਇਹਨੂੰ।
ਇਹਨੂੰ ਸਾਰਾ ਪਤਾ ਜੀ, ਸਾਰਾ ਦੇਖਦਾ।
ਲੋ ਪਾਓ ਚਾਹ। ਕੰਦਰ ਕਿੱਥੇ ਵੇਟ ਕਰ ਰਹੇ ਹੋ
ਇਹੀ ਕੰਮ ਕਰਦਾ ਜੀ ਹੱਥ ਨੇ। ਇਹੀ ਕੰਮ ਕਰਦਾ ਜੀ।
ਹਾਂ ਹੋਰ, ਹਾਂ ਬਸ
ਇਹ ਲੈਟ ਉਹਦੀ ਮਾਰਦੇ ਆ।
ਇਹਦਾ ਉਂਗਲਾਂ ਜਿਹੀਆਂ ਮਾਰੀਆਂ ਜਾਂਦਾ।
ਫਿਰ? ਤੁਸੀਂ ਆਪਣੀ ਵੀਡੀਓ ਵੇਖੀ ਸਾਰਿਆਂ ਨੇ ਕਿ ਨਹੀਂ?
ਅਸੀਂ ਤਾਂ ਰੋਜ਼ ਦੇਖਦੇ ਜੀ।
ਹੈ
ਸਬਸਕ੍ਰਾਈਬ ਕਰ ਦੋ ਤੁਹਾਡਾ ਚੈਨਲ ਬਾਬੇ ਦੇ ਫੋਨ ਤੇ।
ਬਾਬਾ, ਬਾਬੇ ਕੋਲ ਤਾਂ ਦੂਜਾ ਫੋਨ ਹੈ।
ਸਾਰਿਆਂ ਦੇ ਫੋਨ ਤੇ ਕਰਦਾ।
ਐਚ ਆਈ ਬਾਬੇ ਦੇ।
ਆਹੋ, ਕਿਤੇ ਹੋਰ ਨਾ ਲੈ ਬਾਬੇ
ਬਸ ਦੂਜੇ ਦਾ ਕੱਢ ਤਾਂ ਲੱਗ ਰਿਹਾ ਯਾਰ।
ਲੈ
ਦਿਖਾ ਅੱਜ।
ਦਿਖਾ ਦਿਖਾਈ ਮੜਾ ਰਾਜੂ ਨੂੰ ਰੁਮਾਲ ਚ ਬੰਨ ਕੇ ਰੱਖਦੇ
ਦੂਜਾ ਅੰਕਲ ਅੱਜ ਆਇਆ ਹੀ ਨਹੀਂ।
ਉਹ
ਜੀ।
ਓ ਵਾਓ,
ਦੇਖੀ, ਬੱਲੇ ਬੱਲੇ,
ਜਵਾਕਾਂ ਵਾਂਗੂ ਪਾਲਿਆ ਹੋਈ ਆ ਦੇ।
ਅੱਖਾਂ ਵਾਂਗੂ ਰੱਖਿਆ ਹੋਇਆ ਬਾਈ।
ਆਹ ਦੇਖ ਸਾਰਾ ਕੁਝ।
ਬਾਪੂ ਨੇ ਫੋਨ।
ਬਾਬਾ ਨਵੇਂ ਜ਼ਮਾਨੇ ਦਾ ਹੀ ਬਾਬਾ।
ਦੂਜਾ ਬਾਬਾ ਨਹੀਂ ਆਇਆ ਜਿਹੜਾ ਉਧਰ ਫੋਨ 'ਚ ਪੈਸੇ ਮੁੱਕ ਗਏ ਹਨਾ।
ਉਹਦਾ ਲੱਗ ਰਿਹਾ ਜੀ ਉੱਥੇ।
ਮੈਂ
ਉਹਦੇ ਉਹਨੂੰ ਪਾਣੀ ਲਾਉਣ ਲਾ ਰਖਾਈ ਕਾਂ ਤੇ।
ਹਾਏ, ਵਿਚਾਰਾ ਕਿਵੇਂ ਤੁਰਦਾ ਹੋਣਾ ਮਸਾਂ ਹੀ ਉਹ
ਨਾ ਦਾ ਲਾਉਂਦਾ
ਨਾ
ਨਾ ਨਾ,
ਜੀ ਟਰੈਕਟਰ ਨਾਲ ਰੱਖਿਆ
ਢੋਲਾ ਲਾ ਰਖਾਈ।
ਹੈ।
ਟਰੈਕਟਰ ਦਾ ਟੋਲਾ ਨੀ ਹੁੰਦਾ ਵੱਡਾ ਕਿਹੜਾ, ਉਹ ਬਸ ਇਹਨੂੰ ਗੱਲੇ ਹੀ ਜਦੋਂ ਦੂਰ ਤੱਕ ਮਾਰੀ ਜਾਂਦਾ।
ਅੱਛਾ
ਉਹਨੇ ਔਖਾ ਨਹੀਂ ਕਰਦੇ ਜੀ।
ਬੈਠਾ ਆਰਾਮ ਨਾਲ ਹੀ।
ਜਿਹੜੇ ਨਾਲ ਜੀੜੀਆਂ ਤੇ ਸਪਰੇਅ ਕਰਦੇ ਨੇ ਬਾਈ, ਉਹ ਹੈ।
ਅੱਛਾ ਅੱਛਾ, ਉਹ ਹੈ, ਠੀਕ ਹੈ, ਠੀਕ ਹੈ।
ਕਰਕੇ ਦੇ ਆਈ ਉਹਨੂੰ, ਟਰੈਕਟਰ ਸਟਾਰਟ ਕਰਕੇ ਦੇ ਆਈ।
ਕਿਤੇ ਉਹ ਨਾ ਲੈ ਜਾ ਟਰੈਕਟਰ ਨੂੰ ਖਿੱਚ ਕੇ।
ਮਹਾ ਖੜਾ ਕਿ ਕਾਈ ਚੜ ਪਾਇਆ ਪਾ।
ਪਰ ਉਹ ਵਿਚਾਰਾ ਕੱਲਾ ਛੱਡ ਤੁਸੀਂ ਅੱਜ ਆਪਣਾ ਆੜੀ।
ਹਾਂਜੀ, ਤੁਸੀਂ ਕਿੱਧਰ ਜਾਣਾ? ਤੁਸੀਂ ਕਿੱਧਰ ਜਾਣਾ?
ਜਾਂ ਹੋਰ ਚਾਹ ਪਾ ਕੇ ਲਿਆਵਾਂ? ਕੋਈ ਨੀ, ਲਿਆਉਂਦੇ ਆ।
ਮੰਗਿਆ ਕੀ ਹੈ?
ਇੱਥੇ ਬੈਠੇ ਸੀ ਤਾਂ।
ਉਹ
ਥੱਲੇ ਪਈ ਆ।
ਥੋੜਾ ਖਾਣ ਪੀਣ ਦਾ ਹਿੰਮਤ ਕਰਾ ਦੇ
ਹੋਰ ਅਮਨ ਥਾਲੀ ਚ ਪਾ ਦੇ ਸਾਰੇ ਵਿੱਚ ਹੱਥ ਖਾ ਲੈ ਮੈਂ। ਜੇ ਪੁੱਛ ਲਓ ਅੰਕਲ ਨੂੰ ਕਿੱਦਾਂ ਕਰਦੀ ਹੈ। ਹੋਰ ਨਹੀਂ, ਕੋਈ ਚੱਕਰ ਨਹੀਂ ਹੈਗਾ, ਇਦਾਂ ਹੀ ਹੁੰਦਾ ਹੁੰਦਾ ਹੈ।
ਦੋ ਥਾਲੀਆਂ ਰੱਖ ਦੇ।
ਹੁਣ ਥੋੜਾ ਮਿਸ ਕਰ ਦਿਆ।
ਹਾਂਜੀ, ਤੂੰ ਵਰਤ ਮੇਰੇ ਤੇ ਔਖਾ ਹੋ ਰਿਹਾ।
ਹੋ ਗਿਆ। ਲੈਂਟਰ ਵਾਲੇ ਪਕੌੜੇ ਪੈਂਡਿੰਗ ਨੇ,
ਮੈਂ ਕਿਸੇ ਨੂੰ ਕਿਹਾ ਹੀ ਨਹੀਂ।
ਹੈ।
ਘਰ ਵਾਲੇ ਪਕੌੜੇ ਪੈਂਡਿੰਗ ਨੇ।
ਉਦੋਂ ਤੇ ਵਧੀਆ ਪ੍ਰੋਗਰਾਮ ਹੋਊਗਾ ਤਗੜਾ।
ਹਾਂ, ਅਗਲੇ ਨੂੰ ਗਾਂ ਟੈਂਟ ਲਾ ਦੇਣਾ।
ਹਾਂ, ਟੈਂਟ ਲਾਣੇ, ਸੜਕ ਬਲੌਕ ਕਰ ਦੇਣਾ।
ਟੈਂਟ ਲਾ ਲਾਂਗੇ ਕਿੱਡੀ ਗੱਲ ਹੈ। ਇਧਰਲੇ ਪਾਸੇ ਟੈਂਟ ਲਾ ਲੈ, ਬੁਟੀਕ ਉੱਤੇ ਟੈਂਟ ਲਾ ਲੈਣੇ ਨੇ।
ਲਓ ਛੇਤੀ
ਲਓ ਪੁੱਤਰ, ਬਸ ਬਹੁਤ ਹੈ, ਬਸ ਬਹੁਤ ਹੈ।
ਤੈਨੂੰ ਉਹਨਾਂ ਨੂੰ ਕਹਿ ਕੇ ਆਣਾ, ਤੂੰ ਤਾਂ ਫੂਕ ਮਾਰ ਕੇ ਪੀਓ ਚਾਹ।
ਲਓ ਲਓ, ਜੇ ਕੌਲੀ ਕੁਲੀ ਲੋੜੇ, ਕੌਲੀਆਂ ਪਈਆਂ, ਲੈ ਲਓ ਚਾਹ, ਕੋਈ ਗੱਲ ਨਹੀਂ। ਹੋਰ ਵਾਧੂ ਪਏ।
ਬੰਦ ਕਰ।
ਉਹ ਦੋ ਦਿਨ ਘਰੇ ਨਵੀਂ ਨਵੀਂ ਟੀਮ ਹੋਣੀ ਹੈ ਨਾ, ਇਹ ਨਹੀਂ ਹੋਣੀ ਹੈ।
ਯਾਰ ਉਧਰ ਬਣਾ ਲੈ।
ਇਹ ਟੀਮ ਕਹਿੰਦੇ ਕਿ ਹੋਰ ਜਿਹੜੇ ਟੀਮ ਦੀ ਕੀ ਉਹਨਾਂ ਨੇ ਇੱਧਰ ਜਾਣਾ, ਇਹਨਾਂ ਉੱਧਰ ਜਾਣਾ ਹੁਣ।
ਮਮਾ ਇਹਨੂੰ ਕੋ ਉਧਰ ਲੈ ਜਾ, ਕੈਮਰੇ ਮੈਂ ਖਾ ਰਹੀ ਹਾਂ।
ਨਾ
ਅਮਨ, ਜਦੋਂ ਸਫਾਈ ਕਰਾਉਣ ਲੱਗੇ ਤਾਂ ਸਬਜ਼ੀ ਲਾ
ਚਾਹ ਪੀਣਾ ਨਾ? ਐਂ ਤਾਂ ਪਰੌਂਠੀਆਂ ਵੀ ਪਈਆਂ, ਚਾਹ ਨਾ ਖਾ ਲਈ।
ਉਹਨੇ ਨੀਹਾਂ ਭਰਨੀਆਂ ਨੇ, ਨੀਹਾਂ ਭਰ ਕੇ ਸਬਜ਼ੀ ਲਾ ਦੇ।
ਮੈਨੂੰ ਰੋਟੀ ਨਹੀਂ ਪੁੱਛੀ ਹੈਗੀ ਸਵੇਰ ਦੀ, ਉਹਨੂੰ ਆ ਕੇ ਪੁੱਛ ਰਹੇ ਛੇਤੀ ਰੋਟੀ।
ਮੈਂ ਨਹੀਂ ਤੇ ਰੋਟੀ ਸਬਜ਼ੀ ਪਾਈ ਪਈ, ਮੈਂ ਕਿਹਾ ਪਰਨੀਤ ਰੋਟੀ ਖਾ ਲੈ।
ਹਾਂ। ਆਪ ਆਪ ਹੀ ਖਾ ਗਏ ਅਵਤਾਰ ਆਪਾਂ ਤੁਸੀਂ ਦੋਨੇ।
ਨਹੀਂ ਤਾਂ ਐਂ ਕਦੇ ਹੋ ਹੀ ਨਹੀਂ ਸਕਦਾ ਕਿ ਮੈਂ ਤੇਰੇ ਤੋਂ ਬਿਨਾਂ ਰੋਟੀ। ਮੈਂ ਤੈਨੂੰ ਕਿਹਾ ਪਹਿਲਾਂ, ਮੈਂ
ਨਹੀਂ ਤੇ ਆਪਣੀ ਹਿੰਮਤ ਹੀ ਪੁੱਤ, ਖਾ
ਮੈਂ ਦੇਖਦਾ ਰਹਿ ਗਿਆ।
ਰੋਟੀ ਪਾ ਕੇ ਪਹਿਲਾਂ ਕਿਹਾ ਮੈਂ ਨਹੀਂ ਤੇ ਰੋਟੀ ਖਾ ਲੈ, ਕਹਿੰਦਾ ਇਹ ਨਾ ਪਰੌਂਠੀਆਂ ਮੈਨੂੰ ਐਵੇਂ ਦੀਆਂ ਪਸੰਦ ਨਹੀਂ।
ਲੈਂਦਾ।
ਇਹ ਤੇ ਸਵੇਰ ਦਾ ਅੱਜ ਬੌਂਦਲਾ ਪਿਆ ਤੇ ਤੜਕੇ ਸੁੱਤੇ ਪਏ ਨੇ, ਇੰਨੀਆਂ ਗਾਲਾਂ ਖਾਧੀਆਂ।
ਕਿਉਂ?
ਇਹ ਪਾਪਾ ਆਇਆ ਕਰਨ ਘੜੀ ਚ ਕਿਹਾ ਕਰਨ, ਪ੍ਰਧਾਨ ਸਾਹਿਬ ਪਨੀਤ ਕਿਹੜਾ ਸਕੂਲ ਜਾਣਾ, ਇਹੋ ਜਿਹੇ ਹੂੰ ਹੂੰ।
ਇਹਦੀ ਵਜ੍ਹਾ ਕਰਕੇ ਛੋਟਾ ਨਹੀਂ ਗਿਆ।
ਉਹ ਤੇ ਬੰਬਾਰ ਹੀ ਜੜੀਏ,
ਅਮਨ ਚਾਹ ਤਾਂ ਨਹੀਂ ਘਰ ਚਾਹ ਹੋਰ
ਮੈਂ ਹਾਂ, ਉਹ ਤੇ ਹੈਗਾ ਸੀਗਾ ਥੋੜਾ ਜਿਹਾ ਵਿਚਾਰੇ ਦਾ ਨਾ ਗਲਾ ਵੀ ਖਰਾਬ ਸੀਗਾ।
ਉਹ ਤੇ ਬੰਬਾਰ ਸੀ। ਚਾਹ ਉਧਰ ਪੂਰੀ ਹੋ ਗਈ ਮਿਸਤਰੀਆਂ ਨੂੰ।
ਆਪਣੇ ਲਈ ਵੀ, ਸਾਡੇ ਨੂੰ ਵੀ ਦੇ ਦੋ ਚਾਹ।
ਹੋਰ ਬਬਲੀ ਰਾਣੀ ਸੁਨੇਹਾ ਦੋ।
ਬਬਲੂ ਨੂੰ ਹੁਣੇ ਬੁਲਾ ਲਓ, ਆਵਾਜ਼ ਮਾਰੋ।
ਆਹੋ, ਸ਼ਾਮ ਨੂੰ ਫਿਰ।
ਮੈਂ ਸਵੇਰ ਦੀ ਚਾਹ ਨਹੀਂ ਪੀਤੀ ਹੈਗੀ, ਨਾ ਚਾਹ ਪੀਤੀ ਨਾ ਰੋਟੀ ਖਾਧੀ।
ਉਹ ਭਰਾ, ਤੈਨੂੰ ਘਰੋਂ ਨਾ ਕੱਢਦੀ ਆ ਬਾਹਰੋਂ, ਚਾਹ ਨਹੀਂ ਪੁੱਛੀ, ਰੋਟੀ ਨਹੀਂ ਪੁੱਛੀ, ਆਪ ਚੱਕ ਕੇ ਫਿਰ ਹੱਥ ਰੱਬ ਨੇ ਦਿੱਤੇ ਨੇ ਸੁੱਖ ਨਾਲ ਦੋ ਦੋ।
ਹਾਂ।
ਕਿਉਂ, ਤੇਰੇ ਕੋਲ ਹੱਥ ਨਹੀਂ ਹੈਗੇ?
ਬਸ।
ਤੂੰ ਵੀ ਪੀ ਲੈ।
ਹੈਗੇ ਨੇ, ਮੈਂ ਤਾਂ ਆਪ ਬੂੰਦੀ ਪਾਈ, ਮਿਕਸ ਕੀਤਾ, ਚੱਕ ਕੇ ਉਹ ਕਰ ਲਿਆ।
ਅਸੀਂ ਆਪ ਹੀ ਬੂੰਦੀ ਪਾ ਕੇ ਆਪ ਹੀ ਮਿਕਸ ਕਰ ਲਈ ਹੈ
ਬੂੰਦੀ ਤਾਂ ਹੈ ਹੀ ਨਹੀਂ।
ਬੂੰਦੀ ਉਧਰ ਵੇਖ ਲਈ, ਉਧਰ ਕਿੰਨਾ ਹੈ।
ਆਪਣੇ ਹੱਥਾਂ ਨਾਲ ਹੀ। ਚਲੋ ਗਾਇਸ, ਲੈਂਟਰ ਸਾਡਾ ਪੈ ਗਿਆ ਹੈ ਤੇ ਹੁਣ ਇੱਥੋਂ ਹੀ ਨਵਾਂ ਵਲੌਗ ਸ਼ੁਰੂ ਹੋ ਗਿਆ ਤੇ ਅਸੀਂ ਹੁਣ ਚੱਲੇ ਆ, ਮਿਸਤਰੀ ਮੁਸਤਰੀਆਂ ਨੂੰ ਭੇਜ ਲਿਆ, ਹੁਣ ਅਸੀਂ ਚੱਲੇ ਆ ਆਪਣੇ ਘਰਾਂ 'ਚ ਸਾਹਮਣੇ ਸੁਨੇਹਾ ਦੇਣ।
ਗਾਇਸ, ਇਹ ਸਾਡਾ ਬੁਟੀਕ ਹੈ। ਗਾਇਸ, ਆ ਸਾਡਾ ਬੁਟੀਕ ਹੈ।
ਗਾਇਸ, ਇਹ ਸਾਡਾ ਬੁਟੀਕ ਆ। ਇਧਰੋਂ ਦੀ ਆ ਜਾ, ਇਧਰੋਂ ਦੀ ਆ ਜਾ ਗਗਨ, ਇਧਰੋਂ ਦੀ ਆ ਜਾ। ਅਸੀਂ ਹੁਣ ਆਪਣੇ ਸਾਹਮਣੇ ਸੁਨੇਹਾ ਦੇ ਦਈਏ ਕਿ ਆਜੋ ਚਾਹ ਪਾਣੀ ਪੀ ਲਓ। ਆਏ ਹਾਏ, ਇੱਥੋਂ ਦੀ ਲੰਘਿਆ ਨਹੀਂ ਜਾਣਾ।
ਚਲੋ ਆਹੋ, ਲੈ ਜਾਓ, ਲੈ ਜਾਓ ਨਾਲ, ਉੱਥੇ ਸਮੋਸੇ ਖਵਾ ਲਿਆ ਇਹਨੂੰ। ਮੈਂ ਤੇ ਗਗਨ ਚੱਲੇ ਆ ਸਾਹਮਣੇ ਸਾਡੇ ਜਿਹੜੇ ਘਰ ਨੇ, ਉਹਨਾਂ ਨੂੰ ਕਹਿਣ, ਕਿਉਂਕਿ ਅਸੀਂ ਜ਼ਿਆਦਾ
ਯਾਰ ਕਿਆ ਤੇ ਘਰੇ ਇਨਵੀਟੇਸ਼ਨ ਦੇਣ ਚੱਲੀ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕਹਿਣਾ ਕੀ ਉਹਨਾਂ ਨੂੰ ਜਾ ਕੇ।
ਕਹਿਣਾ ਮੋਸਟ welcome ਜੀ, ਅਸੀਂ ਲੈਂਟਰ ਪਾਇਆ
ਮੈਂ ਉਹਨਾਂ ਨੂੰ ਕਹਿਣਾ ਸਾਡੇ ਘਰ ਆ ਜਾਓ, ਚਾਹ ਬਣਾਤੀ ਅਸੀਂ।
ਤੇ ਆ ਕੇ ਪੀ ਲਓ। ਉਹਨੂੰ ਕਹਿਣਾ ਸੀ ਅਮਨ ਨੂੰ ਚਾਹ ਤਾਂ ਵੇਖ ਲੈਂਦੀ। ਮੈਂ ਕਿਹਾ ਹੋ ਜਾਓ ਤਿਆਰ।
ਹਾਂ,
ਬੱਲੇ ਬੱਲੇ, ਕਿੱਡਾ ਉੱਚਾ ਲੱਗ ਰਿਹਾ।
ਹੋਰ ਕਿੱਡਾ ਉੱਚਾ ਲੱਗ ਰਿਹਾ ਨਾ।
ਐ ਲੱਗਦਾ ਰਸੋਈ ਦੀ ਖਿੜਕੀ ਕਿਤੇ ਪਹੁੰਚ ਗਈ ਇੱਧਰ।
ਭਰਤ ਪਾਉਂਦੇ ਆ ਨਾ ਹੁਣ ਇਹ ਫਿਰ।
ਭਰਤ ਪਾਣੀ ਪੈਣੀ ਇੰਨੀ ਕੁ। ਇਹ ਤਾਂ ਬਾਹਲਾ ਹੀ ਉੱਚਾ ਲੱਗ ਰਿਹਾ। ਉਧਰੋਂ ਆਉਂਦੇ ਤੇ ਐਂ ਲੱਗਦਾ ਪਤਾ ਨਹੀਂ ਕਿੱਥੇ ਪਹੁੰਚ ਗਿਆ, ਐਡੀ ਦੂਰ ਕਿੱਥੇ, ਤੇ ਐ ਦੇਖਦਾ ਸੀ। ਸਤਿ ਸ੍ਰੀ ਅਕਾਲ। ਆ ਜਾਓ ਸਾਰੇ ਜਣੇ ਹੀ, ਚਾਹ ਬਦਾਨਾ ਖਾਈਏ ਪੀਏ। ਅਸੀਂ ਕਿਹਾ ਉਹਨਾਂ ਨੂੰ ਜਾ ਲੈਣ ਦਿਓ, ਫੇਰ ਹੀ ਬੈਠਾਂਗੇ, ਅਸੀਂ ਨਹੀਂ ਬਹਿਣਾ, ਤੁਸੀਂ ਆ ਜਾਓ।
ਤਾਂ ਤੁਹਾਨੂੰ ਲੈਣ ਆਏ ਆ। ਨਹੀਂ ਨਹੀਂ, ਪਹੁੰਚੋ ਪਹੁੰਚੋ ਘਰੇ ਚਲੋ। ਅਸੀਂ ਉਹਨਾਂ ਨੂੰ ਲੈ ਕੇ ਆਏ ਸਾਰਿਆਂ ਨੂੰ।
ਚਲੋ ਮੈਂ ਬਬਲੀ।
ਇਹ ਐਡੀ ਦੂਰ ਵਾਲੇ ਤਾਂ ਚਾਰ ਗੇੜੇ ਮਾਰ ਗਏ, ਤੂੰ
ਹਾਂ, ਇਹ ਹੁਣ ਭਾਜੀ ਨਹੀਂ ਨਹੀਂ, ਸਹੀ ਗੱਲ ਆ।
ਦੇਖ ਲਓ, ਪਹਿਲੀ ਮੈਂ ਬਵਾਂ ਹੁਣ ਉੱਥੇ ਪਹਿਲੇ ਘਰੇ ਆ ਜਾਓ, ਆ ਜਾਓ, ਆ ਜਾਓ ਭੈਣਾਂ ਦੇ ਸਾਰੇ ਜਣੇ।
ਆ ਜਾਓ ਭਾਜੀ, ਆ ਜਾਓ। ਚਲੋ ਮੈਂ ਬਬਲੀ ਨੂੰ ਅਸੀਂ ਕਹੀਏ। ਹਾਏ, ਬੱਦਲ ਵੀ ਹੋ ਰਿਹਾ ਮੈਨੂੰ ਲੱਗਦਾ। ਹੁਣ ਅਸੀਂ ਜਾਣਾ ਦੂਜੇ ਘਰੇ ਸੁਨੇਹਾ ਦੇਣ। ਨਾ ਭਾਜੀ ਨੇ ਤੈਨੂੰ ਲਾਮਾ ਦਿੱਤਾ, ਉਹ ਭਾਵੇਂ ਸੁੱਤੇ ਹੁਣ,
ਤਾਂ ਕੀ ਕਹਿੰਦੇ ਉੱਥੇ ਕਰਕੇ ਕਰਕੇ ਗੁਆਂਢੀਓ,
ਹਾਏ ਸੁੱਤੇ ਹੋਣਗੇ, ਦੁਪਹਿਰ ਦਾ ਟਾਈਮ ਆ।
ਗੁਆਂਢੀਓ ਘਰੇ ਹੀ ਹੋ?
ਆ ਜਾਓ ਘਰੇ।
ਆ ਜਾਓ ਫਿਰ ਘਰੇ ਬਹਿ ਆ ਜਾਓ।
ਆ ਜਾਓ ਫਿਰ ਚਾਹ ਪੀਏ ਬਹਿ ਕੇ।
ਵੇਲੋ ਮੈਂ ਸਕੂਲ ਤੋਂ ਆ ਕੇ ਚਾਹ ਬਣਾਈ ਤੁਹਾਡੇ ਲਈ, ਫੇਰ ਮੈਂ ਆਈ ਸੁਨੇਹਾ ਦੇਣ।
ਲੈ ਮੈਨੂੰ ਤੇਰਾ ਮੁੰਡਾ ਕੱਲ ਸੁਨੇਹਾ ਲਾ ਕੇ ਗਿਆ ਸੀ, ਮਾਂ ਜੇ ਸੱਦਣਗੇ ਭਾਈ ਫੇਰ ਹੀ ਆਵਾਂਗੇ।
ਨਹੀਂ ਤੇ
ਨਹੀਂ ਨਹੀਂ, ਆ ਜਾਓ, ਆ ਜਾਓ।
ਆਂਟੀ ਕਹਿੰਦਾ ਤੈਨੂੰ ਮੈਂ ਕਹਿ ਕੇ ਤੂੰ ਆਈ, ਮਾਂ ਜੀ ਨੂੰ ਘਰੇ ਨਾ ਕਿਸੇ ਨੇ ਉਹ ਕਰਿਆ।
ਤੂੰ ਹੁਣ ਮੇਨ ਬੰਦਾ ਤੇ ਅਗਲਾ ਤੈਨੂੰ ਕਹਿ ਗਿਆ ਨਾ, ਮੇਨ ਬੰਦਾ ਤੇ ਕਹਿ ਹੀ ਗਿਆ।
ਚਲੋ ਚਲੋ, ਛੇਤੀ ਚੁੱਡੀ ਲਓ, ਘਰੇ ਪਹੁੰਚੋ, ਉੱਥੇ ਬੈਠੇ ਜਾ ਕੇ ਉਧਰ ਬੰਦੇ ਨੂੰ ਬੁਲਾ ਲਈਏ।
ਅਸੀਂ ਉਧਰ ਸੁਨੇਹਾ ਦੇਈਏ। ਸੁਮਨ ਕਿੱਥੇ ਆ?
ਬਾਕੀ ਕਿੱਥੇ ਸੁਮਨ ਹੋਣੀ?
ਭਾਜੀ ਕਿੱਥੇ?
ਭਾਜੀ ਕਿੰਨੇ
ਸੀਮਾ ਤਾਂ ਹਜੇ ਗਈ ਵੀ ਹੈ ਸਕੂਲ।
ਤੇ ਭਾਜੀ
ਵਜੇ ਆਉਂਦੀ ਉਹ? ਤੇ ਭਾਜੀ?
ਉਹ ਤਾਂ 4 ਵਜੇ ਆਊਗੀ, ਭਾਜੀ ਤਾਂ ਰਾਤ ਨੂੰ ਆਊਗਾ 6 ਵਜੇ।
ਲੈ ਹਾਏ ਹਾਏ,
ਹਾਏ ਹਾਏ, ਇੰਨੀ ਲੇਟ।
ਫੇਰ ਤੁਸੀਂ ਪਹਿਲਾਂ ਦੱਸਣਾ ਸੀ ਨਾ।
ਤੇ ਪਤਾ ਹੀ ਤੁਹਾਨੂੰ ਲੈ ਦੱਸਣ ਨੂੰ ਤਾਂ।
ਸਾਨੂੰ ਪਤਾ, ਸਾਨੂੰ ਐ ਨਹੀਂ ਪਤਾ ਨਾ ਵੀ ਤੁਸੀਂ ਪ੍ਰੋਗਰਾਮ ਕਰਨਾ ਜਾਂ ਤੁਸੀਂ।
ਚਲੋ ਪਹੁੰਚੋ ਜਿਹੜੇ ਜਿਹੜੇ ਹੈਗੇ ਫਿਰ।
ਚਲੋ ਫਿਰ ਜਾਓ ਤੁਸੀਂ ਪਹੁੰਚੋ, ਭਾਜੀ ਆਪੇ ਰਾਤ ਨੂੰ ਪੈਗ ਸ਼ੈਗ ਲਾ ਲੈਣਗੇ।
ਭਾਜੀ ਦਾ ਟਿਫਨ ਚ ਪਾ ਲਿਆਉਂਗੀ ਸਮਾਨ, ਟਿਫਨ ਚ ਪਾ ਲਿਆਉਂਗੀ।
ਭਾਜੀ ਨੂੰ ਰਾਤ ਨੂੰ ਪੈਗ ਲਵਾ ਲੈਂਦੇ। ਇੱਧਰ ਰਾਹ ਨਹੀਂ ਹੈਗਾ, ਚਲੋ ਉੱਧਰ ਦੀ ਜਾਣਾ ਪੈਣਾ ਫਿਰ ਦੀਦੀ।
ਇੱਥੋਂ ਦੀ ਹੈਗੀ ਨਾ ਨਾ ਹੁਣ ਗੇਟ ਇਹਨਾਂ ਦਾ ਲੱਗਾ, ਇਧਰੋਂ ਦੀ ਆ ਜਾ ਫਿਰ ਬਬਲੀ ਵੀ ਇਧਰੋਂ ਲੰਘ। ਚਾਹ ਆਪਣੀ ਰੈਡੀ ਏ ਤੇ ਆਪਣੇ ਦਰਾਣੀਆਂ ਜਠਾਣੀਆਂ ਪਹੁੰਚ ਚੁੱਕੀਆਂ ਸਾਰੀਆਂ। ਬਦਾਨਾ ਬਦਾਨਾ ਵੀ ਰੈਡੀ ਆਪਣਾ ਤੇ ਭੈਣਾਂ ਵੀ ਆਪਣੀਆਂ ਬੈਠੀਆਂ ਸਾਰੀਆਂ। ਆ ਲੈ ਜਾ ਕੌਲੀਆਂ ਦੋ ਲੈ ਲਾਂ। ਲਓ ਜੀ, ਸਾਨੂੰ ਫੋਨ ਆਇਆ ਸਾਡੇ ਚਾਹਣ ਵਾਲਿਆਂ ਦਾ ਬਟਾਲੇ ਤੋਂ ਨਾ, ਫਤਿਹਗੜ੍ਹ ਚੂੜੀਆਂ ਤੋਂ।
ਹਾਂਜੀ ਹਾਂ, ਚੰਗੀ ਚੰਗੀ ਦੁਨੀਆ ਬਾਹਰ ਗਈ, ਸਾਡੇ ਵਰਗੇ ਬੇਅਕਲ ਗਏ ਹੋਏ ਨੇ।
ਲਓ ਜੀ, ਗਗਨ ਕੋ ਅਸੀਂ ਗਗਨ ਸ਼ਾਪਿੰਗ ਕਰਨ ਲੱਗੇ ਹਾਂ ਕੋਟ ਸੈਟਾਂ ਦੀ। ਮੈਂ ਕਿਹਾ ਲਿਆਓ ਅਸੀਂ ਪਾ ਕੋਟ ਸੈਟ ਦੀ ਨਾਈਟ ਸੂਟ ਨੇ ਇਹ,
ਨਹੀਂ, ਮੈਨੂੰ ਵੀ ਬਣਾ ਲਾ ਦੋ, ਹੈ ਨਹੀਂ ਕੱਖ ਪਾ ਲਓ।
ਹੋਰ ਸਹੀ ਗੱਲ ਯਾਰ, ਕੀ ਪਤਾ 4 ਦਿਨਾਂ 'ਚ ਜਾ ਕੇ ਸਟਾਈਲ ਮਾਰਨ
ਨਾਈਟ ਸੂਟ ਹੈ ਨਾ।
ਨਾਈਟ ਸੂਟ ਕੋਟ ਸੈਟ ਮੈਨੂੰ ਆਪ ਨਹੀਂ ਸਮਝ ਆਉਂਦੀ।
ਲੱਗ ਜਾਓ ਨਾ। ਸੱਚੀ ਗੱਲ, ਸੱਚੀ ਗੱਲ। ਤੂੰ ਯਾਰ ਜਿੱਦਾਂ ਕੋਟ ਪਾ ਜਾ।
ਇਧਰੋਂ ਹਰਮੀਤ।